ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਾਧ ਸੰਗਤ ਜੀ, ਪ੍ਰਮਾਤਮਾ ਦੀ ਸੱਚੀ ਆਰਤੀ ਕੀ ਹੁੰਦੀ ਹੈ, ਉਹ ਆਰਤੀ ਕਰਨੀ ਕਿਵੇਂ ਹੈ? ਕਿਉਂਕਿ ਸਾਧ ਸੰਗਤ ਜੀ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ ਤੇ ਆਏ ਨਾ, ਉਸ ਸਮੇਂ ਵਹਿਮ ਭਰਮ ਅਡੰਬਰ ਪਖੰਡ ਬਹੁਤ ਜ਼ਿਆਦਾ ਸੀ ਤੇ ਸਾਧ ਸੰਗਤ ਜੀ ਜੋ ਦਿਖਾਵੇ ਵਾਲੀ ਭਗਤੀ ਸੀ ਉਹ ਬਹੁਤ ਜ਼ਿਆਦਾ ਸੀ। ਲੋਕ ਪ੍ਰੇਮਾ ਭਗਤੀ ਛੱਡ ਕੇ, ਪ੍ਰਮਾਤਮਾ ਦੀ ਸੱਚੀ ਭਗਤੀ ਛੱਡ ਕੇ ਸਾਧ ਸੰਗਤ ਜੀ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦੇ ਵਿੱਚ ਫਸੇ ਹੋਏ ਸਨ। ਥਾਲ ਸਜਾ ਲੈਣੀ ਸਾਧ ਸੰਗਤ ਜੀ, ਉਹਦੇ ਵਿੱਚ ਜੋਤ ਜਗਾ ਲੈਣੀ, ਉਹਦੇ ਵਿੱਚ ਧੂਪ ਅਗਰਬੱਤੀ ਲਗਾ ਕੇ ਉਹ ਪਰਮਪਿਤਾ ਪ੍ਰਮਾਤਮਾ ਦੀ ਆਰਤੀ ਕਰਦੇ ਸਨ। ਇਹ ਸਾਧ ਸੰਗਤ ਜੀ ਅੱਜ ਵੀ ਐਸੇ ਤਰ੍ਹਾਂ ਹੀ ਹੋ ਰਿਹਾ ਹੈ ਕਿ ਭਾਈ ਬਹੁਤ ਸਾਰੇ ਲੋਕ ਨੇ ਜੋ ਪ੍ਰਮਾਤਮਾ ਦੀ ਸਾਧ ਸੰਗਤ ਜੀ ਆਰਤੀ ਕਰਦੇ ਨੇ ਤੇ ਕਰਦੇ ਕਿਵੇਂ ਨੇ ਭਾਈ? ਕਿ ਜੋਤ ਜਗਾਉਂਦੇ ਨੇ, ਦੀਵਾ ਜਗਾਉਂਦੇ ਨੇ। ਤੇ ਸਾਧ ਸੰਗਤ ਜੀ ਕੋਈ ਧੂਪ ਜਗਾਉਂਦਾ ਹੈ, ਕੋਈ ਅਗਰਬੱਤੀ ਜਗਾਉਂਦਾ ਹੈ, ਕੋਈ ਪ੍ਰਮਾਤਮਾ ਲਈ ਆਸਣ ਲਗਾਉਂਦਾ ਹੈ, ਕੋਈ ਤਿਲਕ ਲਗਾਉਂਦਾ ਹੈ, ਚੰਦਨ ਰਗੜਦਾ ਹੈ। ਇਹ ਸਾਧ ਸੰਗਤ ਜੀ ਇਸ ਦਾ ਜੋ ਖੰਡਨ ਹੈ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰਦੇ ਨੇ। ਤੇ ਕੀ ਫਰਮਾਉਂਦੇ ਨੇ ਭਾਈ, ਜੋ ਪ੍ਰਮਾਤਮਾ ਦੇ ਸੱਚੇ ਸੰਤ ਨੇ ਨਾ, ਪ੍ਰਮਾਤਮਾ ਦੇ ਸੱਚੇ ਭਗਤ ਨੇ ਭਾਈ, ਉਹ ਦਿਖਾਵੇ ਵਾਲੀ ਆਰਤੀ ਨਹੀਂ ਕਰਦੇ। ਸੰਤ ਉਤਾਰੇ ਆਰਤੀ ਦੇਵ ਸ਼ਿਰੋਮਣੀਏ, ਉਰ ਅੰਤਰ ਤਹਾਂ ਭੈਸ ਬਿਨ ਰਸਨਾ ਪਣੀਏ। ਕਿ ਸਾਧ ਸੰਗਤ ਜੀ ਜੋ ਪ੍ਰਮਾਤਮਾ ਦੇ ਸੱਚੇ ਸੰਤ ਨੇ ਉਹ ਦਿਖਾਵੇ ਵਾਲੀ ਆਰਤੀ ਨਹੀਂ ਕਰਦੇ। ਸਾਧ ਸੰਗਤ ਜੀ ਉਹ ਸਿਰਫ ਪ੍ਰਮਾਤਮਾ ਨੂੰ ਪ੍ਰੇਮਾ ਭਗਤੀ ਕਰਦੇ ਨੇ, ਪ੍ਰਮਾਤਮਾ ਦਾ ਨਾਮ ਸਿਮਰਦੇ ਨੇ, ਜਪ ਕਰਦੇ ਨੇ। ਉਰ ਅੰਤਰ ਤਹਾਂ ਪੈਸ ਬਿਨ ਰਸਨਾ ਪਣੀਏ। ਕਿ ਸਾਧ ਸੰਗਤ ਜੀ ਉਰ ਅੰਤਰ ਜਿਹੜਾ ਜੋ ਪ੍ਰਮਾਤਮਾ ਸਾਡੇ ਅੰਦਰ ਬੈਠਾ ਆ, ਸਾਧ ਸੰਗਤ ਜੀ ਉਹ ਸਿਰਫ ਉਸ ਦਾ ਨਾਮ ਹੀ ਜਪਦੇ ਨੇ, ਉਹ ਸੋਹੰਗ ਸਤਨਾਮ ਦਾ ਜਾਪ ਕਰਦੇ ਨੇ। ਤੇ ਸਾਧ ਸੰਗਤ ਜੀ ਜਿਵੇਂ ਗੁਰਾਂ ਨੇ ਫਰਮਾਇਆ ਹੈ ਨਾ, ਤੋੜੂ ਨਾ ਪਾਤੀ ਪੂਜੂ ਨਾ ਦੇਵਾ, ਸਹਿਜ ਸਮਾਧ ਕਰੂੰ ਹਰ ਸੇਵਾ। ਕਿ ਭਾਈ ਮੈਂ ਸਿਰਫ ਇੱਕ ਹੀ ਪ੍ਰਮਾਤਮਾ ਨੂੰ ਜਾਣਦਾ ਹਾਂ ਜੋ ਮੇਰੇ ਅੰਦਰ ਬੈਠਾ ਹੈ। ਨਾ ਮੈਂ ਪ੍ਰਮਾਤਮਾ ਨੂੰ ਕੋਈ ਫੁੱਲ ਚੜਾਉਂਦਾ ਹਾਂ, ਨਾ ਮੈਂ ਦੁੱਧ ਚੜਾਉਂਦਾ ਹਾਂ, ਨਾ ਜਲ ਚੜਾਉਂਦਾ ਹਾਂ। ਤੋੜੂ ਨਾ ਪਾਤੀ ਪੂਜੂ ਨਾ ਦੇਵਾ। ਤੇ ਸਾਧ ਸੰਗਤ ਜੀ ਸਤਿਗੁਰਾਂ ਨੇ ਫਰਮਾਇਆ ਹੈ, ਕਹਿ ਰਵਿਦਾਸ ਸਭੇ ਜਗ ਲੁਟਿਆ, ਹਮ ਤੋ ਏਕ ਰਾਮ ਕੈ ਛੂਟਿਆ। ਕਿ ਸਾਧ ਸੰਗਤ ਜੋ ਪਰਮ ਪਿਤਾ ਪਰਮਾਤਮਾ ਇੱਕ ਹੀ ਹੈ, ਤੇ ਭਾਈ ਆਪਾਂ ਉਸ ਇੱਕ ਦੇ ਨਾਲ ਹੀ ਸਾਧ ਸੰਗਤ ਜੀ ਜੁੜਨਾ ਹੈ। ਸੰਤ ਉਤਾਰੇ ਆਰਤੀ ਦੇਵ ਸ਼ਿਰੋਮਣੀ। ਕਿ ਦੁਨੀਆ ਦੇ ਲੋਕੋ ਤੁਸੀਂ ਵੀ ਆਰਤੀ ਕਰਦੇ ਹੋ, ਤੇ ਭਾਈ ਸੱਚੇ ਸੰਤ ਹੁੰਦੇ ਨੇ ਉਹ ਵੀ ਆਰਤੀ ਕਰਦੇ ਨੇ। ਪਰ ਸਾਧ ਸੰਗਤ ਜੀ ਫਰਕ ਕੀ ਹੈ? ਜੋ ਸੱਚਾ ਸੰਤ ਹੈ ਉਹ ਨਾਮ ਸਿਮਰਨ ਨੂੰ ਹੀ ਸੱਚੀ ਆਰਤੀ ਦੱਸਦੇ ਨੇ। ਤੇ ਸਾਧ ਸੰਗਤ ਜੀ ਸੱਚ ਹੈ, ਸਤਿਗੁਰਾਂ ਨੇ ਆਰਤੀ 'ਚ ਕਿਹਾ ਨਾ, ਦਰਬਾਰ ਸਾਹਿਬ ਦੇ ਵਿੱਚ ਹਰ ਗੁਰੂ ਘਰ ਦੇ ਵਿੱਚ ਸ਼ਾਮਾਂ ਨੂੰ ਆਰਤੀ ਹੁੰਦੀ ਹੈ। ਪਹਿਲੀ ਆਰਤੀ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ, ਤਾਰਕਾ ਮੰਡਲ ਜਨਕ ਮੋਤੀ। ਦੂਜੀ ਆਰਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਧ ਸੰਗਤ ਜੀ ਉਸ ਆਰਤੀ 'ਚ ਸਾਨੂੰ ਕੀ ਸਮਝਾਇਆ ਹੈ ਕਿ ਭਾਈ ਸਾਨੂੰ ਕੋਈ ਥਾਲ ਸਜਾਉਣ ਦੀ ਲੋੜ ਨਹੀਂ ਹੈ, ਕੋਈ ਦੀਵੇ ਜਗਾਉਣ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ ਉਹ ਪਰਮਪਿਤਾ ਪ੍ਰਮਾਤਮਾ ਦੇ ਲਈ ਜੇ ਆਪਾਂ ਮੰਨ ਵੀ ਲਈਏ ਕਿ ਭਾਈ ਦੀਵੇ ਜਗਾਉਣਾ, ਜੋਤ ਜਗਾਣੀ, ਧੂਪ ਅਗਰਬੱਤੀ ਜਗਾਣੀ ਆਰਤੀ ਹੈ, ਤਾਂ ਸਤਿਗੁਰ ਜੀ ਫਰਮਾਉਂਦੇ ਭਾਈ ਇਹ ਆਰਤੀ ਤਾਂ 24 ਘੰਟੇ ਚੱਲਦੀ ਰਹਿੰਦੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆਣ ਲੋ ਪਵਨ ਚਵਰੋ ਕਰੈ, ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਤੇ ਸਾਧ ਸੰਗਤ ਜੀ ਇਹ ਜੋ ਸੰਸਾਰੀ ਆਰਤੀ ਹੈ, ਇਸ ਤਰ੍ਹਾਂ ਦੀ ਆਰਤੀ ਤਾਂ ਪ੍ਰਮਾਤਮਾ ਦੀ 24 ਘੰਟੇ ਚੱਲਦੀ ਰਹਿੰਦੀ ਹੈ। ਤੇ ਸਾਨੂੰ ਕੀ ਲੋੜ ਹੈ ਸਾਧ ਸੰਗਤ ਜੀ ਜੋਤ ਜਗਾਉਣ ਦੀ, ਦੀਵੇ ਜਗਾਉਣ ਦੀ? ਚੰਦਰਮਾ ਹੈ, ਸੂਰਜ ਹੈ। ਤੇ ਸਾਧ ਸੰਗਤ ਜੀ ਧੂਪ ਅਗਰਬੱਤੀ ਦੀ ਕੀ ਲੋੜ ਹੈ ਜਦੋਂ ਹਵਾ ਚੱਲ ਰਹੀ ਹੈ? ਤੇ ਇਹੀ ਸਤਿਗੁਰ ਜੀ ਸਮਝਾਉਂਦੇ ਨੇ ਭਾਈ ਜੋ ਸੱਚੇ ਸੰਤ ਨੇ ਉਹ ਪ੍ਰਮਾਤਮਾ ਦਾ ਨਾਮ ਸਿਮਰਦੇ ਨੇ, ਉਹੀ ਸੱਚੀ ਆਰਤੀ ਹੈ। ਤੇ ਭਾਈ ਆਓ ਆਪਾਂ ਵੀ ਸਾਧ ਸੰਗਤ ਜੀ ਦਿਖਾਵੇ ਵਾਲੀ ਆਰਤੀ ਛੱਡ ਕੇ ਪ੍ਰਮਾਤਮਾ ਦੀ ਭਜਨ ਬੰਦਗੀ ਨਾਲ ਜੁੜੀਏ, ਨਾਮ ਸ਼ਬਦ ਦੇ ਨਾਲ ਜੁੜੀਏ। ਉਰ ਅੰਤਰ ਤਹਾ ਪੈਸ ਬਿਨ ਰਸਨਾ ਪਣੀਏ। ਤੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਣੀ ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰੀਏ। ਤੇ ਸਾਧ ਸੰਗਤ ਜੀ ਇੱਕ ਦਿਨ ਆਵੇਗਾ ਆਪਾਂ ਰਸਨਾ ਤੋਂ ਪ੍ਰਮਾਤਮਾ ਦਾ ਸਿਮਰਨ ਕਰਦੇ ਕਰਦੇ ਉਹ ਸਿਮਰਨ ਸਾਡੇ ਅੰਦਰੋਂ ਚੱਲਣ ਲੱਗ ਜਾਏਗਾ। ਸਾਡੇ ਮਨ ਦੇ ਵਿੱਚ ਪ੍ਰਮਾਤਮਾ ਦਾ ਜੋ ਸਿਮਰਨ ਹੈ ਸਾਧ ਸੰਗਤ ਜੋ ਦਿਨ ਰਾਤ ਚੱਲਦਾ ਰਹੇਗਾ। ਫਿਰ ਅਸੀਂ ਭਾਵੇਂ ਜਾਗਦੇ ਹਾਂ, ਸੁੱਤੇ ਹਾਂ। ਸਾਧ ਸੰਗਤ ਜੀ ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਮਨਸਾ ਮੰਦਰ ਮੈਂ ਧੂਪ ਤਪਈਐ, ਪ੍ਰੇਮ ਪ੍ਰੀਤ ਕੀ ਮਾਲ RAM ਚੜਈਐ।
ਕਿ ਸਾਧ ਸੰਗਤ ਜੀ, ਜੋ ਭਗਤੀ ਹੈ ਨਾ, ਉਹ ਸਾਧ ਸੰਗਤ ਜੀ ਮਨ ਦੀ ਖੇਡ ਹੈ। ਸਤਿਗੁਰਾਂ ਨੇ ਫਰਮਾਇਆ ਨਾ, ਮਨ ਹੀ ਪੂਜਾ ਮਨ ਹੀ ਧੂਪ ਮਨ ਹੀ ਸਿਉ ਸਹਿਜ ਸਰੂਪ। ਸਾਧ ਸੰਗਤ ਜੀ, ਜਦੋਂ ਆਪਾਂ ਜੀਭਾਂ ਨਾਲ ਸਿਮਰਨ ਕਰਦੇ ਹਾਂ, ਮਨ ਦੇ ਨਾਲ ਦਿਲ ਦੇ ਨਾਲ ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ, ਸਾਧ ਸੰਗਤ ਜੀ ਭਜਨ ਬੰਦਗੀ ਕਰਦੇ ਹਾਂ, ਇਹ ਸੱਚੀ ਆਰਤੀ ਹੈ। ਮਨਸਾ ਮੰਦਰ ਮੈਂ ਧੂਪ ਤਪਈ ਹੈ। ਕਿ ਸਾਧ ਸੰਗਤ ਜੀ, ਜੋ ਮਨ ਦੇ ਵਿੱਚ ਆਪਾਂ ਸਿਮਰਨ ਕਰਦੇ ਹਾਂ, ਉਹੀ ਸੱਚੀ ਧੂਪ ਹੈ। ਤੇ ਸਾਧ ਸੰਗਤ ਜੀ, ਜੋ ਸਾਡੇ ਅੰਦਰ ਆਸ ਹੈ ਨਾ ਕਿ ਭਾਈ ਅਸੀਂ ਪ੍ਰਮਾਤਮਾ ਨੂੰ ਮਿਲਣਾ ਹੈ, ਸਾਧ ਸੰਗਤ ਜੀ ਪ੍ਰਮਾਤਮਾ ਨੂੰ ਮਿਲਣ ਦੀ ਜੋ ਆਸ ਹੈ, ਉਸ ਤੜਪ ਦੇ ਵਿੱਚ ਜਦੋਂ ਅਸੀਂ ਸਿਮਰਨ ਕਰਦੇ ਹਾਂ, ਨਾਮ ਸ਼ਬਦ ਪੜ੍ਹਦੇ ਹਾਂ, ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਸੱਚੀ ਧੂਪ ਇਹੀ ਹੈ। ਪ੍ਰੇਮ ਪ੍ਰੀਤ ਕੀ ਮਾਲ ਰਾਮ ਚੜਾਈ ਹੈ। ਤੇ ਸਾਧ ਸੰਗਤ ਜੀ ਲੋਕ ਮਾਲਾ ਚੜਾਉਂਦੇ ਨੇ, ਤੇ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਸਭ ਤੋਂ ਸੋਹਣੀ ਮਾਲਾ ਕਿਹੜੀ ਹੈ? ਜੇ ਆਪਾਂ ਸੱਚੀ ਪ੍ਰੀਤ ਦੀ ਮਾਲਾ ਚੜਾਵਾਂਗੇ। ਮਨਸਾ ਮੰਦਰ ਮੈਂ ਧੂਪ ਤਪਈਐ। ਸਾਧ ਸੰਗਤ ਜੀ, ਕੋਈ ਲੋੜ ਨਹੀਂ ਹੈ ਸਾਨੂੰ ਧੂਪ ਜਗਾਉਣ ਦੀ, ਕੋਈ ਲੋੜ ਨਹੀਂ ਹੈ ਅਗਰਬੱਤੀ ਜਗਾਉਣ ਦੀ, ਕਿਉਂਕਿ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਿ ਭਾਈ ਪ੍ਰਮਾਤਮਾ ਦੇ ਸਿਮਰਨ ਤੋਂ ਵੱਡਾ ਸਾਧ ਸੰਗਤ ਜੀ ਕੁਝ ਵੀ ਨਹੀਂ। ਫਿਰ ਆਪਾਂ ਦੁਨਿਆਵੀ ਜੋਤਾਂ ਜਗਾ ਲਈਏ, ਦੁਨਿਆਵੀ ਧੂਪ ਅਗਰਬੱਤੀ ਜਗਾ ਲਈਏ ਸਾਧ ਸੰਗਤ ਜੀ। ਤੇ ਅੱਜ ਸਤਿਗੁਰ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਨ ਆਏ ਨੇ ਕਿ ਬੇਟਾ ਆਪਣੇ ਮਨ ਦੇ ਵਿੱਚ ਧੂਪ ਜਗਾ ਪ੍ਰਮਾਤਮਾ ਦੇ ਨਾਮ ਦੀ ਤੇ ਸਿੱਖਿਆ ਦੀ ਧੂਪ ਜਗਾ। ਪ੍ਰੇਮ ਪ੍ਰੀਤ ਕੀ ਮਾਲ ਰਾਮ ਚੜਾਈ ਹੈ। ਤੇ ਭਾਈ ਮਾਲਾ ਪਹਿਨਣੀ ਹੈ, ਪਾਉਣੀ ਹੈ ਤਾਂ ਸੱਚੀ ਪ੍ਰੀਤ ਦੀ। ਆਪਣੇ ਮਾਤਾ ਪਿਤਾ ਨੂੰ ਪਿਆਰ ਕਰ, ਸੇਵਾ ਕਰ, ਮਨੁੱਖਤਾ ਨੂੰ ਸੇਵਾ ਕਰ, ਆਪਣੇ ਗੁਰੂ ਨਾਲ ਪਿਆਰ ਕਰ। ਤੇ ਸਾਧ ਸੰਗਤ ਜੀ, ਗੁਰੂ ਨਾਲ ਪਿਆਰ ਕਰਨ ਦਾ ਮਤਲਬ ਹੈ ਕਿ ਆਪਾਂ ਗੁਰੂ ਦੇ ਵਚਨਾਂ ਨੂੰ ਵੀ ਮੰਨੀਏ। ਚੌਹਾਂ ਦਿਸ ਦਿਬਲਾ ਬਾਲ ਜਗਮਗ ਹੈ ਰਿਓ ਰੈ। ਸਾਧ ਸੰਗਤ ਜੀ, ਲੋਕ ਨਾ ਜਦੋਂ ਆਰਤੀ ਕਰਦੇ ਨੇ, ਥਾਲ ਦੇ ਵਿੱਚ ਇੱਕ ਦੀਵਾ ਜਗਾਉਂਦੇ ਨੇ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਤੁਹਾਡਾ ਜੋ ਦੀਵਾ ਹੈ ਇੱਕ ਛੋਟਾ ਜਿਹਾ ਦੀਵਾ ਹੈ, ਤੇ ਜੇ ਆਪਾਂ ਮੰਨ ਲਈਏ ਕਿ ਇਹੋ ਜਿਹੀ ਪ੍ਰਮਾਤਮਾ ਦੀ ਆਰਤੀ ਹੁੰਦੀ ਹੈ ਤਾਂ ਭਾਈ ਇਸ ਤਰ੍ਹਾਂ ਦਾ ਬਹੁਤ ਵੱਡਾ ਦੀਵਾ ਤਾਂ 24 ਘੰਟੇ ਜਗਦਾ ਹੀ ਰਹਿੰਦਾ ਹੈ। ਸਾਧ ਸੰਗਤ ਜੀ, ਜਦੋਂ ਧਰਤੀ ਘੁੰਮਦੀ ਹੈ ਨਾ, ਸੂਰਜ ਤੋਂ ਦੂਜੇ ਪਾਸੇ ਚਲੀ ਜਾਂਦੀ ਹੈ, ਇਸ ਕਰਕੇ ਅੰਧਕਾਰ ਹੁੰਦਾ ਹੈ। ਸਾਧ ਸੰਗਤ ਜੀ, ਸੂਰਜ ਨਹੀਂ ਜੇ ਘੁੰਮਦਾ, ਧਰਤੀ ਘੁੰਮਦੀ ਰਹਿੰਦੀ ਹੈ ਸੂਰਜ ਦੇ ਦੁਆਲੇ, ਤੇ ਐਸੇ ਕਰਕੇ ਭਾਈ ਧਰਤੀ ਦੇ ਉੱਪਰ ਦਿਨ ਤੇ ਰਾਤ ਬਣਦੇ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਜੋ ਆਪਾਂ ਥਾਲ ਦੇ ਵਿੱਚ ਦੀਵਾ ਜਗਾਉਂਦੇ ਹਾਂ, ਜੇ ਆਪਾਂ ਮੰਨ ਲਈਏ ਭਾਈ ਉਸ ਦੀਵੇ ਦੇ ਨਾਲ ਪ੍ਰਕਾਸ਼ ਹੁੰਦਾ ਹੈ, ਚਾਨਣ ਹੁੰਦਾ ਹੈ ਕਮਰੇ ਦੇ ਵਿੱਚ, ਸਾਧ ਸੰਗਤ ਜੀ ਚੰਗੀ ਗੱਲ ਹੈ, ਪਹਿਲਾਂ ਬਿਜਲੀ ਨਹੀਂ ਜੀ ਹੁੰਦੀ ਸੀ।
ਤੇ ਜੇ ਇਹੀ ਆਰਤੀ ਹੈ ਭਾਈ, ਪ੍ਰਮਾਤਮਾ ਦੀ ਆਰਤੀ ਤਾਂ 24 ਘੰਟੇ ਚੱਲ ਰਹੀ ਹੈ। ਚੌਂਦਿਸ ਚਾਰੇ ਦਿਸ਼ਾਵਾਂ ਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਚੱਲ ਰਿਹਾ ਹੈ। ਸਾਧ ਸੰਗਤ ਜੀ, ਸੂਰਜ ਹੈ, ਸੂਰਜ ਦਾ ਪ੍ਰਕਾਸ਼ ਧਰਤੀ ਦੇ ਚਾਰੇ ਪਾਸੇ ਆਉਂਦਾ ਹੈ। ਸਾਧ ਸੰਗਤ ਜੀ, ਚੰਦਰਮਾ ਹੈ, ਉਸ ਦਾ ਪ੍ਰਕਾਸ਼ ਆਉਂਦਾ ਹੈ। ਜੋਤ ਜੋਤ ਸਮ ਜੋਤ ਜੋਤ ਮਿਲ ਰਹੇ ਹੋ ਰਹੇ। ਤੇ ਭਾਈ ਹਰ ਇਨਸਾਨ ਦੇ ਅੰਦਰ ਪ੍ਰਮਾਤਮਾ ਦੀ ਜੋਤ ਹੈ। ਸਾਧ ਸੰਗਤ ਜੀ, ਸਾਨੂੰ ਦੁਨਿਆਵੀ ਜੋਤਾਂ ਜਗਾਉਣ ਦੀ ਲੋੜ ਨਹੀਂ। ਸਤਿਗੁਰਾਂ ਨੇ ਸਾਨੂੰ ਜੋਤ ਜਗਾਉਣ ਦੀ ਗੱਲ ਕੀਤੀ ਹੈ, ਪਰ ਕਿਹੜੀ? ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਸਾਧ ਸੰਗਤ ਜੀ, ਆਪਣੇ ਅੰਦਰ ਗੁਰੂ ਦੇ ਗਿਆਨ ਦੀ ਜੋਤ ਜਗਾਈ ਹੈ, ਆਪਣੇ ਅੰਦਰ ਪ੍ਰਮਾਤਮਾ ਦੇ ਨਾਮ ਦੀ ਜੋਤ ਜਗਾਈ ਹੈ। ਤੇ ਸਾਧ ਸੰਗਤ ਜੀ, ਸਾਡੇ ਅੰਦਰ ਸਿੱਖਿਆ ਦੀ ਜੋਤ ਜਗਾਈ ਹੈ। ਮੈਂ ਬਾਰ-ਬਾਰ ਬੇਨਤੀ ਕਰਦਾ ਸਾਧ ਸੰਗਤ ਜੀ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਅੰਦਰ ਇਹ ਸਿੱਖਿਆ ਦੀ ਜੋਤ ਜਗੀ ਤੇ ਸਾਡੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਖਤਮ ਕਰਤੀ। ਤੇ ਭਾਈ ਜਿਨ੍ਹਾਂ ਦੇ ਅੰਦਰ ਸਿੱਖਿਆ ਦੀ ਜੋਤ ਜਗਦੀ ਹੈ, ਗੁਰੂ ਦੇ ਗਿਆਨ ਦੀ ਜੋਤ ਜਗਦੀ ਹੈ, ਨਾਮ ਸ਼ਬਦ ਦੀ ਜੋਤ ਜਗਦੀ ਹੈ, ਸਾਧ ਸੰਗਤ ਜੀ ਫਿਰ ਉਹ ਦੁਨਿਆਵੀ ਜੋਤਾਂ ਨਹੀਂ ਜੇ ਜਗਾਉਂਦੇ, ਕਿਉਂਕਿ ਕਿਸੇ ਸਮੇਂ ਜੋ ਜੋਤ ਸੀ ਉਹ ਸਮੇਂ ਦੀ ਜ਼ਰੂਰਤ ਸੀ। ਸਾਧ ਸੰਗਤ, ਮੈਂ ਨਹੀਂ ਕਹਿ ਰਿਹਾ, ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਜੋਤ ਜੋਤ ਸਮ ਜੋਤ ਜੋਤ ਮਿਲ ਰਿਓ ਰੇ, ਕਿ ਭਾਈ ਸੱਚੀ ਜੋਤ ਤੁਹਾਡੇ ਅੰਦਰ ਜਗ ਰਹੀ ਹੈ। ਸਾਧ ਸੰਗਤ ਜੀ, ਉਸੇ ਜੋਤ ਦੇ ਦਰਸ਼ਨ ਦੀਦਾਰੇ ਕਰਨੇ ਨੇ। ਤੇ ਸਾਡੇ ਅੰਦਰ ਜੋ ਜੋਤ ਹੈ ਉਸ ਪਰਮਪਿਤਾ ਪਰਮਾਤਮਾ ਦੀ ਜੋਤ ਵਿੱਚ ਜਦੋਂ ਮਿਲ ਗਈ, ਸਾਧ ਸੰਗਤ ਜੀ ਇਸ ਨੂੰ ਜੋਤੀ ਜੋਤ ਕਹਿੰਦੇ ਨੇ। ਜਦੋਂ ਅਸੀਂ ਪਰਮਾਤਮਾ ਦੀ ਜੋਤ ਦੇ ਵਿੱਚ ਸਮਾ ਜਾਵਾਂਗੇ, ਸਾਧ ਸੰਗਤ ਜੀ ਜਿੱਦੇ ਸਮਾ ਗਏ ਉਹਦੇ ਅਸੀਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਵਾਂਗੂ ਗਾਵਾਂਗੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਿ ਭਾਈ ਮੈਂ ਐਂ ਧਾਰਮਿਕ ਸਥਾਨਾਂ ਤੇ ਲੱਭਦਾ ਰਿਹਾ, ਮੇਰੇ ਤੇ ਪਰਮਾਤਮਾ ਦੇ ਵਿੱਚ ਤਾਂ ਕੋਈ ਅੰਤਰ ਹੀ ਨਹੀਂ। ਐਸੇ ਕਰਕੇ ਭਾਈ ਜੇ ਜੋਤ ਜਗਾਣੀ ਹੈ ਨਾ ਘਰ ਦੇ ਵਿੱਚ, ਸਿਮਰਨ ਤੇ ਬੈਠ ਜਾ ਕਰੋ, ਸਵੇਰ ਸ਼ਾਮ ਸਿਮਰਨ ਕਰੋ, ਇਹ ਸੱਚੀ ਜੋਤ ਹੈ। ਕੰਮ ਧੰਦਾ ਕਰਦੇ ਕਰਦੇ ਸਾਧ ਸੰਗਤ ਜੀ ਸਿਮਰਨ ਕਰੀਏ, ਇਹ ਸੱਚੀ ਜੋਤ ਹੈ। ਨਾਮ ਤੇਰੇ ਕੀ ਜੋਤ। ਗੁਰੂਆਂ ਨੇ ਗਿਆਨ ਦੀ ਤੇ ਨਾਮ ਦੀ ਜੋਤ ਦੀ ਗੱਲ ਕੀਤੀ ਹੈ ਸਾਧ ਸੰਗਤ ਜੀ। ਤੇ ਸਤਿਗੁਰਾਂ ਨੇ ਕਿਤੇ ਵੀ ਇਹ ਨਹੀਂ ਦੱਸਿਆ ਕਿ ਭਾਈ ਜੋਤ ਤੇਲ ਦੀ ਜਗਾਣੀ ਹੈ ਜਾਂ ਘਿਓ ਦੀ ਜਗਾਣੀ ਹੈ। ਸਤਿਗੁਰਾਂ ਨੇ ਇੱਕੋ ਜੋਤ ਦੀ ਗੱਲ ਕੀਤੀ ਹੈ ਕਿ ਭਾਈ ਪ੍ਰਮਾਤਮਾ ਦੇ ਨਾਮ ਦੀ ਜੋਤ, ਸੋਹੰ ਸਤਨਾਮ ਦੀ ਜੋਤ ਜਗਾਣੀ ਹੈ ਸਾਧ ਸੰਗਤ ਜੀ। ਉਹਦੇ ਵਾਸਤੇ ਸਾਨੂੰ ਕੋਈ ਬੱਤੀ ਨਹੀਂ ਚਾਹੀਦੀ, ਕੋਈ ਤੇਲ ਨਹੀਂ ਚਾਹੀਦਾ, ਕੋਈ ਘਿਓ ਨਹੀਂ ਚਾਹੀਦਾ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਤਨ ਮਨ ਆਤਮ ਬਾਰ ਸਦਾ ਹਰ ਗਈਐ, ਭਨਤ ਜਨ ਰਵਿਦਾਸ ਤੁਮ ਸ਼ਰਣਾ ਆਈਐ। ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਤਨ ਮਨ ਆਤਮ ਬਾਰ ਸਦਾ ਹਰ ਗਈਐ, ਕਿ ਭਾਈ ਪ੍ਰਮਾਤਮਾ ਤੇ ਤਨ ਅਰਪਣ ਕਰ ਦੋ, ਪਰਮਾਤਮਾ ਨੂੰ ਮਨ ਚੜਾ ਦਿਓ। ਸਾਧ ਸੰਗਤ ਜੀ, ਆਰਤੀ ਦੇ ਵਿੱਚ ਕੋਈ ਪੈਸੇ ਚੜਾਉਂਦਾ, ਕੋਈ ਫੁੱਲ ਚੜਾਉਂਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਜੇ ਪ੍ਰਮਾਤਮਾ ਦੀ ਸੱਚੀ ਆਰਤੀ ਕਰਨੀ ਹੈ ਤੇ ਪ੍ਰਮਾਤਮਾ ਨੂੰ ਤਨ ਮਨ ਚੜਾ ਦੇ। ਤੇ ਸਾਧ ਸੰਗਤ ਜੀ, ਪਹਿਲਾਂ ਵੀ ਬੇਨਤੀਆਂ ਕੀਤੀਆਂ ਨੇ, ਭਾਈ ਮਨ ਚੜਾਉਣ ਦਾ ਮਤਲਬ ਹੈ ਸਾਡੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਸੱਚੀ ਪ੍ਰੀਤ ਹੋਵੇ। ਮਨ ਚੜਾਉਣ ਦਾ ਮਤਲਬ ਸਾਧ ਸੰਗਤ ਜੀ ਸਾਡੇ ਮਨ ਦੇ ਵਿੱਚ ਗੁਰਾਂ ਦੇ ਵਚਨ ਹੋਣੇ ਚਾਹੀਦੇ ਨੇ। ਤੇ ਸਾਧ ਸੰਗਤ ਜੀ, ਜੋ ਲੋਕ ਗੁਰਾਂ ਦੇ ਵਚਨ ਮੰਨਦੇ ਨੇ ਨਾ, ਭਾਈ ਉਹੀ ਪਰਮਾਤਮਾ ਦੇ ਲਾਡਲੇ ਨੇ। ਤਨ ਮਨ ਆਤਮ ਬਾਰ ਸਦਾ ਹਰ ਗਈ ਹੈ ਕਿ ਭਾਈ ਪਹਿਲਾਂ ਆਪਣਾ ਤਨ ਤੇ ਮਨ ਅਰਪਣ ਕਰ। ਮਨ ਦੇ ਨਾਲ ਮਨ ਦੇ ਵਿੱਚ ਪਰਮਾਤਮਾ ਦਾ ਸਿਮਰਨ ਵਸਾ, ਮਨ ਦੇ ਵਿੱਚ ਗੁਰੂ ਦੇ ਵਚਨ ਵਸਾ, ਤੇ ਅਸੀਂ ਸਰੀਰ ਦੇ ਨਾਲ ਪਹਿਲਾਂ ਮਾਤਾ ਪਿਤਾ ਦੀ ਸੇਵਾ ਕਰ, ਪਰਿਵਾਰ ਸੰਭਾਲ, ਤੇ ਸਾਧ ਸੰਗਤ ਜੀ ਫਿਰ ਗੁਰੂ ਦੀ ਤੇ ਸੰਸਾਰ ਦੀ ਸੇਵਾ ਕਰੀਏ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ। ਤੇ ਸਾਧ ਸੰਗਤ ਜੀ ਇਸ ਨੂੰ ਕਹਿੰਦੇ ਨੇ ਕਿ ਭਾਈ ਮਨ 'ਚ ਸਿਮਰਨ ਹੋਵੇ ਤੇ ਤਨ ਦੇ ਨਾਲ ਆਪਾਂ ਗੁਰੂ ਦੀ ਸੇਵਾ ਕਰੀਏ, ਮਾਨਵਤਾ ਦੀ ਸੇਵਾ ਕਰੀਏ, ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਪਨਤ ਜਨ ਰਵਿਦਾਸ ਤੁਮ ਸ਼ਰਣਾ ਆਈਏ। ਇਹ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ ਕਿ ਪਰਮ ਪਿਤਾ ਪ੍ਰਮਾਤਮਾ ਜੀ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ ਤੇ ਮੈਨੂੰ ਆ ਕੇ ਦਰਸ਼ਨ ਦਿਓ। ਤੇ ਤੁਹਾਡੇ ਦਰਸ਼ਨ ਕਰਨੇ ਹੀ ਸੱਚੀ ਆਰਤੀ ਹੈ। ਸਾਧ ਸੰਗਤ ਜੀ, ਆਪਾਂ ਰੋਜ਼ ਪੜ੍ਹਦੇ ਨਾ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਧ ਸੰਗਤ ਜੀ, ਉਹ ਆਰਤੀ ਕੱਲੀ ਗਾਣੀ ਨਹੀਂ ਹੈ, ਉਹ ਆਰਤੀ ਦੇ ਆਪਾਂ ਅਰਥ ਸਮਝਣੇ ਨੇ ਤੇ ਭਾਈ ਅਰਥ ਸਮਝਣ ਤੋਂ ਬਾਅਦ ਆਪਣੀ ਜ਼ਿੰਦਗੀ ਢਾਲ ਲੈਣੀ ਹੈ। ਗੁਰਬਾਣੀ ਇਕੱਲੇ ਪੜ੍ਹਨ ਦਾ ਵਿਸ਼ਾ ਨਹੀਂ ਹੈ ਸਾਧ ਸੰਗਤ ਜੀ। ਗੁਰਬਾਣੀ ਨੂੰ ਪੜ੍ਹੀਏ, ਉਹਦੇ ਅਰਥ ਸਮਝੀਏ ਤੇ ਅਰਥਾਂ ਦੇ ਅਨੁਸਾਰ ਆਪਣੇ ਸਾਧ ਸੰਗਤ ਜੀ ਜੀਵਨ ਨੂੰ ਢਾਲ ਲਈਏ। ਜੋ ਗੁਰੂ ਦੇ ਵਚਨ ਮੰਨਦੇ ਨੇ, ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਮੇਰੀ ਨਜ਼ਰ ਦੇ ਵਿੱਚ ਉਹ ਪਰਫੈਕਟ ਇਨਸਾਨ ਨੇ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਤੇ ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਭਾਈ ਸਤ ਪਰਮਾਤਮਾ ਦੀ ਜੋ ਸੱਚੀ ਆਰਤੀ ਹੈ ਉਹ ਕਰਨ ਦਾ ਪਾਵਨ ਪਵਿੱਤਰ ਉਪਦੇਸ਼ ਦਿੱਤਾ ਹੈ। ਸਾਧ ਸੰਗਤ ਜੀ, ਪ੍ਰਮਾਤਮਾ ਦੀ ਸੱਚੀ ਆਰਤੀ ਕੀ ਹੈ ਕਿ ਭਾਈ ਭਜਨ ਬੰਦਗੀ ਕਰੋ, ਪ੍ਰਮਾਤਮਾ ਦਾ ਸਿਮਰਨ ਕਰੋ, ਸਾਰੇ ਵਹਿਮ ਭਰਮ ਅਡੰਬਰ ਪਖੰਡ ਛੱਡ ਕੇ ਪ੍ਰਮਾਤਮਾ ਦੇ ਸਿਮਰਨ ਦੇ ਨਾਲ ਜੁੜ ਜਾਓ ਸਾਧ ਸੰਗਤ ਜੀ। ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਬਾਅਦ ਇਹੀ ਲੋਕਾਂ ਨੂੰ ਸਮਝਾਇਆ ਸੀ ਕਿ ਭਾਈ ਜਿਸ ਤਰ੍ਹਾਂ ਦੀ ਆਰਤੀ ਤੁਸੀਂ ਕਰਦੇ ਹੋ, ਵੈਸੀ ਆਰਤੀ ਤਾਂ ਚੱਲਦੀ ਰਹਿੰਦੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆਣ ਲੋ ਪਵਨ ਚਵਰੋ ਕਰੈ, ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ। ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੀ ਵਚਨ ਨੇ।
ਸਾਧ ਸੰਗਤ ਜੀ, ਸਾਨੂੰ ਕੋਈ ਦੁਨਿਆਵੀ ਜੋਤਾਂ ਜਗਾਉਣ ਦੀ, ਕੋਈ ਦੁਨਿਆਵੀ ਧੂਪ ਅਗਰਬੱਤੀ ਜਗਾਉਣ ਦੀ ਲੋੜ ਨਹੀਂ ਹੈ। ਸਤਿਗੁਰਾਂ ਨੇ ਫਰਮਾਇਆ, ਭਾਈ ਜੇ ਪ੍ਰਮਾਤਮਾ ਦੀ ਸੱਚੀ ਆਰਤੀ ਕਰਨੀ ਹੈ ਤਾਂ ਸਾਧ ਸੰਗਤ ਜੀ ਆਪਾਂ ਸਿਮਰਨ ਕਰੀਏ ਪ੍ਰਮਾਤਮਾ ਦਾ। ਸਤਿਗੁਰਾਂ ਨੇ ਬਾਰ-ਬਾਰ ਸਾਧ ਸੰਗਤ ਜੀ ਕਈ ਵਾਰ ਕਿਹਾ ਹੈ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਸਾਧ ਸੰਗਤ ਜੀ, ਪ੍ਰਮਾਤਮਾ ਦੇ ਨਾਮ ਤੋਂ ਬਗੈਰ ਜੋ ਕੁਛ ਵੀ ਕਰਦੇ ਹਾਂ ਉਹ ਸਭ ਭਰਮ ਹੈ, ਵਹਿਮ ਹੈ। ਤੇ ਸਤਿਗੁਰ ਸੈਨ ਮਹਾਰਾਜ ਜੀ ਦੇ ਵੀ ਇਹੀ ਵਚਨ ਨੇ, ਧੂਪ ਦੀਪ ਕਿਰਤ ਸਾਜ ਆਰਤੀ ਵਾਰਨੇ ਜਾਉ ਕਮਲਾਪਤੀ, ਮੰਗਲਾ ਹਰ ਮੰਗਲਾ। ਸਾਧ ਸੰਗਤ ਜੀ, ਸਤਿਗੁਰ ਕਬੀਰ ਮਹਾਰਾਜ ਜੀ ਨੇ ਵੀ ਇਹੀ ਕਿਹਾ ਹੈ, ਪੰਚੇ ਸ਼ਬਦ ਅਨਾਹਦ ਬਾਜੈ ਸੰਗੇ ਸਾਰੰਗ ਪਾਣੀ, ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਬਾਣੀ। ਸਾਧ ਸੰਗਤ ਜੀ, ਉਸ ਤੋਂ ਬਾਅਦ ਸਤਿਗੁਰ ਧੰਨਾ ਜੀ ਦੀ ਆਪਾਂ ਆਰਤੀ ਪੜ੍ਹਦੇ ਹਾਂ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਸਾਧ ਸੰਗਤ ਜੀ, ਭਗਤੀ ਕਰਨ ਵਾਸਤੇ ਕਿਹਾ ਹੈ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਸਾਧ ਸੰਗਤ ਜੀ, ਜੋ ਦਿਲ ਨਾਲ ਭਗਤੀ ਕਰਦੇ ਨੇ, ਜੋ ਸੱਚੀ ਪ੍ਰੀਤ ਕਰਦੇ ਨੇ ਨਾ, ਉਹ ਪਰਮ ਪਿਤਾ ਪ੍ਰਮਾਤਮਾ ਸਾਧ ਸੰਗਤ ਜੀ ਸਾਰੇ ਕਾਜ ਸਵਾਰ ਦਿੰਦਾ ਹੈ। ਤੇ ਆਓ ਸਾਧ ਸੰਗਤ ਜੀ, ਅੱਜ ਦਾ ਜੋ ਪਾਵਨ ਪਵਿੱਤਰ ਸ਼ਬਦ ਹੈ, ਆਓ ਅਸੀਂ ਵੀ ਸਤਿਗੁਰਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਕੱਲੀ ਪੜ੍ਹਨੀ ਨਹੀਂ ਹੈ ਭਾਈ, ਉਸ ਦੇ ਅਰਥ ਸਮਝਣੇ ਨੇ। ਤੇ ਜੋ ਗੁਰੂ ਵਚਨ ਦਿੰਦਾ ਹੈ ਸਾਧ ਸੰਗਤ ਜੀ ਸਾਡੇ ਤੋਂ ਵਚਨ ਲੈ ਰਹੇ ਨੇ, ਆਪਾਂ ਵਚਨ ਦਈਏ ਕਿ ਸਤਿਗੁਰੂ ਜੀ ਅੱਜ ਤੋਂ ਬਾਅਦ ਤੁਹਾਡੀ ਬਾਣੀ ਦੇ ਅਨੁਸਾਰ ਹੀ ਚੱਲਾਂਗੇ। ਤੇ ਭਾਈ ਇਹ ਬਾਣੀ ਨਹੀਂ ਹੈ, ਇਹ ਖੁਦ ਗੁਰੂ ਰਵਿਦਾਸ ਮਹਾਰਾਜ ਜੀ ਨੇ। ਸਾਧ ਸੰਗਤ ਜੀ, ਅਸੀਂ ਅਕਸਰ ਕਹਿੰਦੇ ਹਾਂ ਕਿ ਭਾਈ ਕਿਸੇ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨੇ ਹੋਣ, ਭਾਈ ਉਹ ਅੰਮ੍ਰਿਤ ਬਾਣੀ ਵਿੱਚੋਂ ਕਰ ਸਕਦਾ ਹੈ। ਜਦੋਂ ਤੁਸੀਂ ਅੰਮ੍ਰਿਤ ਬਾਣੀ ਪੜ੍ਹੋਗੇ ਨਾ ਸਾਧ ਸੰਗਤ ਜੀ, ਤੁਹਾਨੂੰ ਮਹਿਸੂਸ ਹੋਵੇਗਾ ਕਿ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਗੱਲਾਂ ਕਰ ਰਹੇ ਹੋ। ਗੁਰੂ ਰਵਿਦਾਸ ਮਹਾਰਾਜ ਜੀ ਬੋਲ ਰਹੇ ਨੇ ਸਾਧ ਸੰਗਤ ਜੀ ਅੰਮ੍ਰਿਤ ਬਾਣੀ ਵਿੱਚ। ਪਰ ਸਾਧ ਸੰਗਤ ਜੀ ਉਦੋਂ ਹੀ ਮਹਿਸੂਸ ਹੋਵੇਗਾ ਜਦੋਂ ਸਾਡੀ ਜੋ ਪ੍ਰੀਤ ਹੈ ਗੁਰੂ ਦੇ ਪ੍ਰਤੀ ਉਹ ਸੱਚੀ ਹੋਵੇ। ਸੋ ਇੰਨੀਆਂ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਿਓ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।